ਪੰਜਾਬ ਉਹਨਾਂ ਨੇ ਬਚਾ ਕੇ ਰੱਖਿਆ, ਗੱਲ ਤੁਹਾਡੀ ਸਹੀ ਆ। ਬਹੁਤ ਸਾਰੀਆਂ ਸਾਡੇ ਚੀਜ਼ਾਂ ਤਾਂ ਅਲੋਪ ਹੀ ਹੋ ਗਈਆਂ ਜਿਹੜੀਆਂ ਉਹਨਾਂ ਦੇ ਰੱਖੀਆਂ ਵੀ। ਜੇ ਅਸੀਂ ਇੱਦਾਂ ਵੀ ਨਹੀਂ ਕਹਿ ਸਕਦੇ ਕਿ ਉਹ ਪਿਛੜਿਆ ਕਰਕੇ ਆ, ਪਰ ਉਹਨਾਂ ਨੇ ਨਵੇਂ ਤਰੀਕੇ ਨਾਲ ਵੀ ਉਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਆ। ਉਰਦੂ ਬਹੁਤ ਮਿੱਠੀ ਹੈ ਨਾ ਲੈਂਗੁਏਜ ਆ, ਤੇ ਉਹ ਜਦੋਂ ਗੱਲ ਕਰਦੇ ਇੱਦਾਂ ਲੱਗਦਾ ਜਿੱਦਾਂ ਸਤਿਕਾਰ ਦੇਈ ਜਾਂਦੇ ਆ।
ਹਾਂਜੀ।
ਤੇ ਸਾਡੀ ਥੋੜ੍ਹੀ ਜਿਹੀ ਭਾਸ਼ਾ 'ਚ ਮਿੱਠੀ ਤਾਂ ਸਾਡੀ ਵੀ ਆ, ਪਰ ਸਾਨੂੰ ਲੱਗਦਾ ਰਹਿੰਦਾ ਕਿ ਅਸੀਂ ਮਤਲਬ ਬੰਦੇ ਨਾਲ ਜਿੱਦਾਂ ਰੋਹਬ ਜਿਹਾ ਨਾਲ ਗੱਲ ਕਰਦੇ ਆ, ਹੈ ਨਾ।
ਠੇਠ ਜਿਹਾ ਹੈ। ਹਾਂ, ਪਰ ਠੇਠ। ਹਾਂ।
ਅਸੀਂ ਜਦੋਂ ਤੁਰਨ ਲੱਗੇ ਤੇ ਮੈਂ ਕਿਹਾ ਭਾਜੀ ਇਹਨਾਂ ਦੇ ਪੈਸੇ, ਕਹਿੰਦੇ ਨਹੀਂ ਇਹ ਨਹੀਂ ਭਾਜੀ ਪੈਸੇ ਲੈਣੇ, ਪੈਟਰੋਲ ਦੇ ਲੈਣੇ।
ਅੱਛਾ।
ਮੈਂ ਕਿਹਾ ਯਾਰ ਆਹ ਵੀ 1000 1500 ਦਾ ਤੁਸੀਂ ਸਮਾਨ ਸਾਨੂੰ ਖਿਲਾਤਾ।
ਹਾਂ।
ਤੇ ਕਹਿੰਦੇ ਨਹੀਂ ਭਾਜੀ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਤੁਹਾਡੇ ਯੋਧਿਆਂ ਦੀ ਬਦੌਲਤ ਆ, ਨਹੀਂ ਤਾਂ ਜੇ ਉਹ ਨਾ ਹੁੰਦੇ ਤਾਂ ਕਹਿੰਦੇ ਸਾਡੇ ਕਿਤੇ ਪੈਟਰੋਲ ਪੰਪ ਖੜ੍ਹੇ ਹੋਣੇ ਸੀ।
ਹੂੰ।
ਸੋ ਉਹ ਬਜ਼ੁਰਗ ਇੰਨਾ ਕੁਛ ਕਰ ਗਏ ਤੇ ਅੱਜ ਅਸੀਂ ਉਹਨਾਂ ਦਾ ਕ੍ਰੈਡਿਟ ਲੈ ਰਹੇ ਹਾਂ। ਸਾਡੇ ਤਾਂ ਇੱਥੇ ਹਰ ਬੰਦੇ ਦਾ ਆਪਣਾ ਇੱਕ ਮਜ਼ਹਬ ਆ, ਹਰ ਬੰਦਾ ਇੱਕ ਆਪਣੀ ਕੰਟਰੋਵਰਸੀ ਲੈ ਕੇ ਤੁਰਿਆ ਆ, ਹਰ ਬੰਦੇ ਦਾ ਇੱਕ ਆਪਣਾ ਟਾਰਗੇਟ ਆ, ਆਪਣਾ ਬ੍ਰਾਂਡ ਆ।
ਹੂੰ।
ਤੇ ਉੱਥੇ ਇੱਦਾਂ ਨਹੀਂ ਹੈਗਾ, ਉੱਥੇ ਗੁਰਦੁਆਰਿਆਂ ਦੀ ਬੜੀ ਰਿਸਪੈਕਟ ਆ।
ਉੱਥੇ ਇਹ ਚੀਜ਼ਾਂ ਨਹੀਂ ਹੈ।
ਨੋਰਮਲ ਜਿਹੀ ਗੱਲ ਆ, ਜਦੋਂ ਕਿਸੇ ਨੂੰ ਤੁਸੀਂ ਬਹੁਤਿਆਂ ਨੂੰ 10 ਬੰਦਿਆਂ ਨੂੰ ਆਪਣੀਆਂ ਗੱਲਾਂ ਦੱਸਦੇ ਰਹਿੰਦੇ ਆ, ਉਹ ਵੀ ਤੁਹਾਡੇ ਲਈ ਮਾੜੀਆਂ ਹੀ ਆ ਨਾ, ਮਾੜੀਆਂ ਨਿਕਲਦੀਆਂ ਹਨਾ।
ਮਾੜੀਆਂ ਨਿਕਲ।
ਤੇ ਉਹ ਬਸ ਉਹ ਵਧੀਆ ਚੱਲ ਗਿਆ, ਉਹਨਾਂ ਨੇ ਵਧੀਆ ਗਾਇਆ ਤੇ ਅੱਜ ਵੀ ਸਟੇਜਾਂ 'ਤੇ ਉਹ ਮੇਰੇ ਖਿਆਲ ਗਾਉਂਦੇ ਆ ਤਾਂ ਉਹ ਮੈਨੂੰ ਕਈ ਵਾਰ ਦੱਸਦੇ ਆ ਕਿ ਯਾਰ ਬਹੁਤ ਵਧੀਆ ਰਿਸਪੌਂਸ ਆ। ਮੈਂ ਇਹ ਕਦੇ ਵੀ ਨਹੀਂ ਸੋਚਿਆ ਕਿ ਅੱਜ ਕੱਲ੍ਹ ਗੀਤ ਉੱਦਾਂ ਦੇ ਨਹੀਂ ਚੱਲਦੇ, ਗੀਤ ਗੱਲਾਂ ਵਾਲੇ ਚੱਲਦੇ ਆ। ਜਿਹਨੂੰ ਤੁਸੀਂ ਚਾਹੇ ਰੈਪ ਕਹਿ ਲਓ, ਚਾਹੇ ਕੋਈ ਸਾਡੇ ਗੀਤਾਂ ਦੇ ਵਿੱਚ ਹੁੰਦੇ ਸਥਾਈ ਹੁੰਦੀ, ਅੰਤਰੇ ਹੁੰਦੇ, ਬਹਿਰਾਂ ਹੁੰਦੀਆਂ ਹਨਾ, ਬਹੁਤ ਚੀਜ਼ਾਂ ਹੁੰਦੀਆਂ। ਪਰ ਉਹ ਹੁਣ ਤਾਂ ਇਹਨਾਂ ਚੀਜ਼ਾਂ ਦਾ ਕੋਈ ਉਹ ਹੈ ਨਹੀਂ, ਬਸ ਗੱਲਾਂ ਹੀ ਆ ਹਨਾ।
ਹਾਂਜੀ।
ਤੇ ਮੈਂ ਇੱਦਾਂ ਦਾ ਨਹੀਂ ਕਦੇ ਸੋਚਿਆ ਕਿ ਮੈਂ ਵਿਊ ਲੈਣ ਲਈ ਜਾਂ ਇਹਨਾਂ ਚੀਜ਼ਾਂ ਲੈਣ ਲਈ ਵੀ ਇੱਦਾਂ ਦੇ ਗੀਤ ਬਣਾਵਾਂ। ਤੋੜਨ ਵਾਲਾ ਹਰ ਚੀਜ਼ ਤੋੜ ਦਿੰਦਾ, ਚਾਹੇ ਦਿਲ ਹੋਵੇ ਜਾਂ ਤਿਜੋਰੀ। ਨਫ਼ਰਤ ਲੋਕ ਸ਼ਰੇਆਮ ਕਰਦੇ ਨੇ, ਪਿਆਰ ਕਰਦੇ ਚੋਰੀ ਚੋਰੀ। ਸ਼ਾਇਰ ਉਹੀ ਅਸਲੀ ਹੁੰਦਾ ਜਿਹੜਾ ਦੋ ਲਾਈਨਾਂ ਦੇ ਵਿੱਚ ਪੂਰੀ ਗੱਲ ਮੁਕਾ ਦੇ।
ਹੂੰ।
ਕਹਾਣੀਆਂ ਪਾਉਣ ਵਾਲਾ ਵੀ ਓਡਾ ਵੱਡਾ ਸ਼ਾਇਰ ਨਹੀਂ ਹੁੰਦਾ।
<laughs> ਬਿਲਕੁਲ।
ਪਰ ਮੈਂ ਬਹੁਤ ਘੱਟ ਆ, ਸੌਰੀ ਆ ਵੀ ਕੁਛ ਖਾਸ ਖਾਸ ਨੂੰ ਮੈਂ ਜਾਣਦਾ ਜਾਂ ਨਾਮ ਜਾਣਦਾ, ਬਹੁਤਿਆਂ ਦੇ ਮੈਂ ਨਵਿਆਂ ਦੇ ਨਹੀਂ ਨਾਮ ਜਾਣਦਾ, ਕਿਉਂਕਿ ਅਸੀਂ ਉਹੀ ਨੁਸਰਤ ਸੁਣੀ ਜਾਂਦੇ ਹਾਂ, ਸਾਨੂੰ ਉਹੀ ਵਾਰ-ਵਾਰ ਹੈ ਨਾ, ਅਤੇ ਉਹੀ ਗੁਲਾਮ ਅਲੀ ਸਾਹਿਬ ਸੁਣੀ ਜਾਂਦੇ ਹਾਂ, ਬਸ ਉਹ ਉੱਦਾਂ ਦਾ ਹੀ ਸੁਭਾਅ ਬਣਿਆ ਆ।
ਜੀ। ਅੱਛਾ। <laughs> ਹਾਂ।
ਮੈਂ ਉਹਨਾਂ ਨੂੰ ਕਿਹਾ ਮੈਨੂੰ ਉਹ ਜਗ੍ਹਾ ਦਿਖਾਓ ਜਿੱਥੇ ਨੁਸਰਤ ਸਾਹਿਬ ਹੈ ਨਾ ਆਪਣੇ ਗਾਉਂਦੇ ਸੀ। ਫਿਰ ਉਹਨਾਂ ਮੈਨੂੰ ਉਹਨਾਂ ਦਾ ਹਾਰਮੋਨੀਅਮ ਵੀ ਦਿਖਾਇਆ, ਉਹ ਮਾਈਕ ਵੀ ਦਿਖਾਇਆ, ਅਤੇ ਉਹਨਾਂ ਦੀ ਜਿਹੜੀ ਟੈਕਨੋਲੋਜੀ ਜਦੋਂ ਚੇਂਜ ਹੋਈ ਆ, ਵੱਡੀਆਂ ਵੱਡੀਆਂ ਰੀਲਾਂ ਤੋਂ ਸੀਡੀਆਂ ਤੱਕ ਆਈ ਆ, ਉਹ ਮਸ਼ੀਨਾਂ ਸਾਰੀਆਂ ਚੱਲਦੀਆਂ ਉੱਥੇ ਰੱਖੀਆਂ ਉਹਨਾਂ ਨੇ।
ਵਾਹ!
ਉਹ ਫਰੂਕ ਅੰਕਲਸ ਕਹਿੰਦੇ ਆ ਕਿ ਮੈਂ ਨਾ ਆਪਣੇ ਕੈਰੀਅਰ ਦੇ ਵਿੱਚ ਦੋ ਇਹੋ ਜਿਹੇ ਫਨਕਾਰ ਦੇਖੇ ਆ ਕਿ ਜਿਹੜੇ ਸਟੇਜ 'ਤੇ ਜਾਣ ਤੋਂ ਪਹਿਲਾਂ ਇਹ ਦੱਸ ਦਿੰਦੇ ਹੁੰਦੇ ਸੀ ਕਿ ਉਸ ਬੰਦੇ ਨੇ ਮੈਨੂੰ ਮਿਲਣ ਆਉਣਾ, ਜਦ ਕਿ ਉਹ ਮੋਬਾਈਲਾਂ ਦਾ ਦੌਰ ਨਹੀਂ ਹੁੰਦਾ ਸੀ।
ਜੀ। ਓਕੇ।
ਅਤੇ ਕਹਿੰਦੇ ਇੱਕ ਨੂਰ ਜਹਾਂ ਜੀ ਅਤੇ ਇੱਕ ਨੁਸਰਤ ਸਾਹਿਬ ਸੀਗੇ। ਉਹ ਕਈ ਵਾਰ ਜੇ ਉਹ ਸਾਨੂੰ ਦੱਸ ਦਿੰਦੇ ਕਿ ਉੱਥੇ ਅੱਜ ਇਸ ਪ੍ਰੋਗਰਾਮ 'ਤੇ ਬੰਦੇ ਨੇ ਆਉਣਾ, ਉਹਦੇ ਵਾਲ ਇੱਦਾਂ ਦੇ ਆ, ਕਲਰ ਕੀਤਾ ਜਾਂ ਦਾੜ੍ਹੀ ਇੱਦਾਂ ਦੀ ਆ, ਅਤੇ ਉਹ ਜੇ ਮੈਨੂੰ ਮਿਲਣ ਆਊਗਾ ਤਾਂ ਮੈਨੂੰ ਮਿਲਾ ਦਿਓ।
ਹਾਂ। ਹਾਂ।
ਅਤੇ ਉਹ ਫਿਰ ਨਵਾਂ ਹੀ ਕਹਿੰਦੇ ਬੰਦਾ ਹੁੰਦਾ ਸੀ, ਅਸੀਂ ਵੀ ਨਹੀਂ ਸੀ ਕਦੇ ਦੇਖਿਆ ਹੁੰਦਾ। ਫਿਰ ਉਹ ਕਈ ਵਾਰ ਫੈਨ ਕਹਿੰਦੇ ਜਾਣੀ ਕਿ ਅੰਦਰੋਂ ਇੰਨਾ ਕੁ ਉਹਨਾਂ ਨੂੰ ਉਹ ਸੀ ਵੀ ਇੱਦਾਂ ਪਹਿਲਾਂ ਦੱਸ ਦਿੰਦੇ, ਹਾਂਜੀ ਹਾਂ ਪਹਿਲਾਂ ਦੱਸ ਦਿੰਦੇ ਸੀ ਕਹਿੰਦੇ।
ਅੱਛਾ, ਮਤਲਬ ਉਹਨਾਂ ਨੂੰ ਪਤਾ ਨਹੀਂ, ਕੋਈ ਗੱਲ ਨਹੀਂ ਕੋਈ ਕਰਦਾ ਸੀ ਕਿ ਹਾਂ ਮੈਂ ਆ ਰਿਹਾ।
ਅਤੇ ਨੂਰ ਜਹਾਂ ਵੀ ਕਈ ਗੱਲਾਂ ਕਹਿੰਦੇ ਇੱਦਾਂ ਪਹਿਲਾਂ ਕਰ ਲੈਂਦੀ ਸੀ। ਇਹ ਵਾਰਿਸ ਸ਼ਾਹ ਵਰਗਾ ਵੀ ਸ਼ਾਇਰ ਹਲੇ ਅੱਲਾ ਨੇ ਇਸ ਕਾਇਨਾਤ ਤੇ ਦੁਬਾਰਾ ਨਹੀਂ ਘੱਲਿਆ। ਜੋ ਵਾਰਿਸ ਸ਼ਾਹ ਲਿਖ ਕੇ ਗਿਆ ਆ, ਅਸੀਂ ਜੋ ਲੋਕ ਲਿਖਦੇ ਆ ਜਾਂ ਕਿਤਾਬਾਂ ਲਿਖਦੇ, ਉਹ ਸਮਝ ਸਕਦੇ ਇਸ ਗੱਲ ਨੂੰ ਕਿ ਵਾਰਿਸ ਸ਼ਾਹ ਵਰਗਾ ਸ਼ਾਇਰ ਰੱਬ ਨੇ ਹਲੇ ਦੁਬਾਰਾ ਦੂਜਾ ਨਹੀਂ ਭੇਜਿਆ। ਸੁਰਤ ਸੰਭਾਲਣ ਤੋਂ ਪਹਿਲਾਂ ਦੇ ਗੁਲਾਮ ਅਲੀ ਸਾਹਿਬ ਗਾ ਰਹੇ ਤੇ ਮੈਨੂੰ ਕਹਿੰਦੇ ਸੀ, ਕਹਿੰਦੇ ਤੂੰ ਕਿੱਥੋਂ? ਮੈਂ ਕਿਹਾ ਮੈਂ ਜਲੰਧਰ ਦੇ ਨਾਲ ਮੇਰਾ ਪਿੰਡ ਆ ਬਿਰਕ ਤੇ ਫਗਵਾੜੇ ਦੇ ਕੋਲ ਪੈਂਦਾ, ਮੈਂ ਉਹ ਆ ਉੱਥੋਂ ਆ ਜੀ। ਤੇ ਕਹਿੰਦੇ ਤੂੰ ਚੜ੍ਹਦੇ ਪੰਜਾਬ ਦਾ ਦੂਸਰਾ ਸ਼ਾਇਰ ਜਿਹਨੂੰ ਮੈਂ ਗਾਇਆ ਹਨਾ। ਮੈਂ ਕਿਹਾ ਜੀ ਅੱਬਾ ਜੀ ਉਹ ਕਿੱਦਾਂ? ਕਹਿੰਦੇ ਪਹਿਲਾਂ ਮੈਂ ਸ਼ਿਵ ਕੌਰ ਬਟਾਲਵੀ ਨੂੰ ਗਾਇਆ ਸੀ, ਹੁਣ ਕਹਿੰਦੇ ਤੂੰ Binder Birk ਆ। ਤੇ ਬਾਕੀ ਜਿਹਨਾਂ ਨੂੰ ਗਾਇਆ ਕੋਈ ਤਾਂ ਦਿੱਲੀ ਦਾ, ਬੰਗਲੌਰ ਦੇ ਸੀ, ਉਹ ਸੀ, ਪੰਜਾਬ ਦਾ ਨਹੀਂ ਸੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।